ਸਾਰਿਆਂ ਨੂੰ। ਇਹ ਸਾਡੇ ਡਿਪਾਰਟਮੈਂਟ ਪੰਜਾਬ ਐਗਰੋ ਵੱਲੋਂ ਸ੍ਰੀ ਨੀਰਜਪੁਰੀ ਜੀ ਨੂੰ ਇੱਕ ਵਰਮੀ ਬੈੱਡ ਦਿੱਤੇ ਸੀ ਤੇ ਉਹ 'ਚ ਇਹਨਾਂ ਨੇ ਯੂਜ਼ ਕੀਤਾ, ਗੰਡੋਏ ਪਾਏ ਆ ਤੇ ਇਸ ਵੇਲੇ ਲਗਭਗ ਖਾਦ ਬਣ ਰਹੀ ਆ, ਅੱਧਿਓਂ ਵੱਧ ਖਾਦ ਬਣ ਗਈ ਆ। ਤਾਂ ਇਹਦਾ ਅੱਜ ਆਪਾਂ ਥੋੜ੍ਹਾ ਬਹੁਤ ਚੈੱਕ ਕਰਦੇ ਹਾਂ ਵੀ ਕੀ ਕੀ ਇਹਦੇ ਹੁਣ ਕੀ ਕੀ ਮੁਸ਼ਕਲਾਂ ਆ ਰਹੀਆਂ ਜਾਂ ਅੱਗੇ ਗਾਂਹ ਨੂੰ ਕਿਸ ਤਰ੍ਹਾਂ ਆਪਾਂ ਚਲਾਉਣਾ ਵਾ ਜੀ। ਪਹਿਲਾਂ ਵੇਖੋ ਜੀ, ਇਹਦੇ ਵਿੱਚ ਪਾਣੀ ਚੈੱਕ ਕਰਨ ਦਾ ਫਾਰਮੂਲਾ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ। ਇਹਦੇ 'ਚ ਪਾਣੀ ਕੁਛ ਜ਼ਿਆਦਾ ਆਹ ਖਾਦ ਉੱਪਰ ਦੀ ਬਣ ਗਈ ਆ, ਥੱਲੇ ਆ ਕੱਚਾ ਗੋਹਾ ਅਜੇ, ਇਹ ਅਜੇ ਬਣਨ ਵਾਲਾ ਵਾ। ਹੁਣ ਪਾਣੀ ਚੈੱਕ ਕਰਨਾ ਕੀ ਫਾਰਮੂਲਾ ਵੀ ਇਹਨੂੰ ਆਪਾਂ ਇੱਦਾਂ ਲੈ ਲੈਣਾ ਗੋਹੇ ਨੂੰ, ਇੱਦਾਂ ਕੱਢ ਕੇ ਵੇਖਣਾ ਪਾਣੀ ਆ, ਪਾਣੀ ਥੋੜ੍ਹਾ ਜ਼ਿਆਦਾ ਵਾ, ਕੋਈ ਗੱਲ ਨਹੀਂ। ਹੁਣ ਇਹਨੂੰ ਪਾਣੀ ਨਹੀਂ ਪਾਉਣਾ ਆਪਾਂ 5-7 ਦਿਨ,
ਅੱਛਾ।
ਹੁਣ ਪਾਣੀ
ਠੀਕ ਹੈ ਜੀ। ਪਾਣੀ ਨਾ ਪਾਓ, ਪਾਣੀ ਇਹਦੇ 'ਚ ਪੱਧਰਾ ਹੀ ਪਾਉਣਾ ਵਾ, ਹਲਕੀ ਜਿੱਦਾਂ ਆਪਾਂ
ਦੱਸੀ। ਹਲਕਾ ਹੀ ਪਾਉਣਾ ਯਾਨੀ?
ਮਤਲਬ ਮੋਇਸਚਰ ਹੋਣਾ ਜੀ।
ਬੱਤਰ ਬਣਾ ਕੇ ਪੰਜਾਬੀ 'ਚ ਕਰ ਨਮੀ ਬਣਾ ਕੇ ਰੱਖਣੀ ਆ।
ਹਾਂਜੀ ਹਾਂਜੀ ਹਾਂਜੀ।
ਪਾਣੀ ਜਿੰਨਾ ਇਹ 'ਚ ਜ਼ਿਆਦਾ ਪਾਵਾਂਗੇ ਉਨੇ ਹੀ ਇਹ ਖਾਦ ਘੱਟ ਜ਼ਿਆਦਾ ਟਾਈਮ ਲਊਗਾ, ਖਾਦ ਘੱਟ ਘੱਟ ਬਣੂਗੀ ਤੇ ਇਹਨਾਂ ਟਾਈਮ ਵੱਧ ਟਾਈਮ ਲਾਣਾ, ਵੱਧ ਟਾਈਮ ਲੱਗੂਗਾ ਖਾਦ ਬਣਨ 'ਚ, ਕਿਉਂਕਿ ਇਹਦੇ 'ਚ 70-80% ਪਾਣੀ ਹੁੰਦਾ ਗੰਡੋਏ 'ਚ।
ਹੂੰ। ਸਮਝ ਗਏ। ਹਾਂਜੀ ਹਾਂਜੀ।
ਇਹ ਜਿਹੜੀ ਚੀਜ਼ ਦੀ ਜਿਹਦੀ ਖੁਰਾਕ ਵਾ ਉਹ 70-80% ਉਹਦਾ ਹੋਣ ਕਰਕੇ ਇਹ ਪਾਣੀ ਪੀ ਕੇ ਬੈਠੇ ਰਹਿੰਦੇ ਆ।
ਹਾਂਜੀ ਹਾਂਜੀ।
ਕਹਿੰਦਾ ਮੈਨੂੰ ਕੀ ਲੋੜ ਹੈ, ਮੇਰੀ ਪੂਰਤੀ ਹੋ ਗਈ, ਠੀਕ ਹੈ ਜੀ।
ਉਹ ਤਾਂ ਹੈ।
ਇਸ ਕਰਕੇ ਇਹਨੂੰ ਪਾਣੀ ਬਹੁਤ ਮਾਤਰਾ 'ਚ ਵੀ ਨਮੀ ਬਣਾ ਕੇ ਰੱਖਣੀ ਆ। ਦੂਜਾ ਇਹ ਆ ਵੀ ਇਹ ਹੁਣ ਆਹ ਸੈੱਟ ਹੋ ਗਿਆ ਤੁਹਾਡਾ, ਥੋੜ੍ਹਾ ਜਿਹਾ ਇਹਨੂੰ ਪਾਣੀ ਜਦੋਂ ਘੱਟ ਹੋਊਗਾ ਇਹਨੂੰ ਆਪਾਂ ਨਾ ਉਲਟਾ ਪਲਟਾ ਕਰ ਦੇਣਾ,
ਹੂੰ।
ਇਹਨੂੰ ਗੋਡੀ ਵੀ ਕਰਨੀ ਆ ਉਹਨੂੰ।
ਗੋਡੀ ਕਰਨੀ ਆ ਪੰਜੇ ਨਾਲ, ਜਿੱਦਾਂ ਉਹਦਾ ਹੁੰਦਾ ਨਾ ਆਪਣੇ ਕੋਲ ਪੱਠੇ ਟਾਲ ਲਾਉਣ ਵਾਲਾ ਪੰਜਾ, ਉਹਦੇ ਨਾਲ ਗੋਡੀ ਕਰਕੇ ਇਹਨੂੰ ਇੱਕ ਵਾਰੀ ਅਦਲਾ ਬਦਲਾ ਕਰ ਦਿਓ ਇਹਦਾ।
ਆਹੋ, ਹੈਗਾ ਸਭ। ਹੈਗਾ ਹੈਗਾ। ਹੈਗਾ।
ਇਹ ਭਾਜੀ ਇਹ ਦੱਸਿਓ ਕਿ ਜਿੱਦਾਂ ਹੁਣ ਪਰਾਲੀ ਉੱਪਰ ਪਾਈ ਹੋਈ, ਪਰਾਲੀ ਪਾਉਣ ਦੀ ਲੋੜ ਹੈ?
ਅਤੇ ਪਰਾਲੀ ਪਾਉਣ ਦੀ ਬਹੁਤ ਲੋੜ ਹੁੰਦੀ ਆ ਜੀ। ਪਰਾਲੀ ਪਾਉਣ ਦਾ ਤਰੀਕਾ ਵੀ ਗੰਡੋਏ ਹਨੇਰੇ 'ਚ ਕੰਮ ਜ਼ਿਆਦਾ ਕਰਦੇ ਆ ਜੀ।
ਇਹਦੇ ਨਾਲ ਗੰਡੇ ਨੂੰ ਛਾਂ ਮਿਲਦੀ ਹੈ ਨਾ, ਇਸ ਕਰਕੇ।
ਹਾਂ, ਛਾਂ ਮਿਲਦੀ ਆ, ਹਨੇਰੇ 'ਚ
ਇਹ ਆ ਵੀ
ਹਾਂਜੀ।
ਕੰਮ ਜ਼ਿਆਦਾ ਕਰਦੇ ਆ, ਇਸ ਕਰਕੇ ਇਹ ਦਿਨ ਰਾਤ ਫਿਰ ਲੱਗੇ ਰਹਿੰਦੇ ਆ, ਠੀਕ ਆ ਜੀ।
ਆਹੋ।
ਇਹ 'ਤੇ ਆਂਡੇ ਆ, ਮੈਂ ਤੁਹਾਨੂੰ ਦਿਖਾ ਲੈਣਾ ਜੀ, ਇਹਨੂੰ ਥੱਲੇ ਕਰਿਓ ਠੀਕ ਹੈ। ਇਹ ਇਹਦਾ ਅੰਡਾ ਜੀ।
ਹੂੰ।
ਗੰਡੋਏ ਦੀ ਆਮ ਆਪਣੀ ਲਾਈਫ ਦੀ 70-80 ਦਿਨ, 90 ਦਿਨ ਵੱਧ ਤੋਂ ਵੱਧ ਲਾ ਲਓ, ਇੰਨੀ ਕੀ ਹੁੰਦੀ ਆ, ਪਰ ਇਹ ਉਹਨੇ 'ਚ 2-3 ਗੁਣਾ ਆਪਣੇ ਤੋਂ ਤਿਆਰ ਕਰ ਜਾਂਦਾ, ਠੀਕ ਆ ਜੀ।
ਹਾਂ।
ਮਤਲਬ ਗੰਡੋਏ ਇੱਕ ਵਾਰੀ ਲੈ ਆਉਂਦੇ ਆ ਤੇ ਫਿਰ ਮਲਟੀਪਲਾਈ ਹੁੰਦੇ ਹੀ ਜਾਣੇ ਆ ਉਹਨਾਂ ਦਾ।
ਲੈਣ ਮਲਟੀਪਲਾਈ ਹੁੰਦੇ ਜਾਂਦੇ। ਹੋਰ ਇਹਨੂੰ ਕੋਈ ਚੀਜ਼ ਨਹੀਂ ਖਾਂਦੀ, ਇਹਦੇ 'ਚ ਕੱਚ ਨਹੀਂ ਪਾਉਣਾ ਆਪਾਂ, ਕੋਈ ਖੱਟੀਆਂ ਚੀਜ਼ਾਂ ਨਹੀਂ ਪਾਉਣੀਆਂ, ਇਹਦਾ ਫਲ ਖੱਟੇ ਫਲ ਫਰੂਟ ਨਹੀਂ ਪਾਉਣੇ,
ਸਿਟਰਸ ਵਾਲੇ ਨਹੀਂ ਪਾਉਣੇ।
ਨਾ।
ਕਿਚਨ ਵੇਸਟ 'ਚ ਉਹਦਾ ਧਿਆਨ ਰੱਖਣਾ ਜ਼ਰੂਰੀ।
ਹੂੰ।
ਫਿਰ ਇਹਦਾ ਇਹ ਆ ਵੀ ਇਹਨੂੰ ਕਿਸੇ ਵੇਲੇ ਹੁੰਦਾ ਵੀ ਰੂੜੀ ਹੁੰਦੀ ਹੈ ਨਾ ਕੱਚੀ ਸਾਡੀ ਜਿਹੜੀ, ਉਹਦੇ 'ਚ ਸਿਉਂਕ ਦਾ ਹੋ ਜਾਂਦਾ ਵੀ ਸਾਨੂੰ ਸਿਉਂਕ ਲੱਗ ਗਈ ਹੈ ਨਾ ਕਿਸੇ ਵੇਲੇ, ਉਹਦਾ ਵੀ ਬਹੁਤ ਸੌਖਾ ਤਰੀਕਾ ਵਾ।
ਹੂੰ।
ਆਪਾਂ ਜਿੱਦਾਂ ਪਾਣੀ ਪਾਉਂਦੇ ਆ ਨਾ, ਉਸ ਟਾਈਮ ਆਪਾਂ ਬਾਲਟੀ 'ਚ ਪਾਣੀ ਪਾ ਲੈਣਾ, 2 ਬਾਲਟੀਆਂ ਲਾ ਲਓ ਜਿੰਨਾ ਵੀ ਲੱਗਦਾ, ਉਹਦੇ 'ਚ ਹਲਦੀ 150 ਗ੍ਰਾਮ ਪਾ ਕੇ ਉਹਦਾ ਛਿੜਕਾਅ ਕਰ ਦਿਓ, ਸਿਉਂਕ ਤੁਹਾਨੂੰ ਅੱਖੀਂ ਦਿਸੂਗੀ ਭਾਈ ਦੀ।
ਹੂੰ।
ਅੱਛਾ।
ਹਾਂ, ਸਿਉਂਕ ਕਿਸੇ ਵੇਲੇ ਇਹਨਾਂ ਨੂੰ ਖਾਂਦੀ ਆ ਜੀ, ਮੈਂ ਵੇਖੀ ਆ, ਖਾਂਦੀ ਗੰਡੋਇਆਂ ਨੂੰ ਖਾਂਦੀ ਆ ਜੀ।
ਹਾਂਜੀ ਹਾਂਜੀ ਹਾਂਜੀ, ਇਹਨੂੰ ਖਾਂਦੀ ਕਰਦੀ ਆ, ਹਾਂ ਹਾਂ ਕਰਦੀ ਆ।
ਤੇ ਜਿਹੜੀ ਬੂਟਿਆਂ ਨੂੰ ਸਿਉਂਕ ਲੱਗ
ਨਹੀਂ, ਉਹ ਬਾਅਦ 'ਚ ਦੱਸਦੇ ਤੁਹਾਨੂੰ। ਉਹਦਾ ਵੀ ਹਲਦੀ ਉਹਦੇ ਆਲੇ ਦੁਆਲੇ ਤੁਸੀਂ ਹਲਦੀ ਲਾ ਦਿਓ ਬੂਟਿਆਂ ਦੇ, ਉਹ ਵੀ ਵਧੀਆ ਤਰੀਕਾ ਸਭ।
ਉਹ ਤੁਹਾਡਾ ਲਾਈ ਦਿੱਤੀ ਆ ਤੁਸੀਂ ਉਹ।
ਉਹ ਤੁਸੀਂ ਲਾਤੀ, ਕੋਈ ਗੱਲ ਨਹੀਂ, ਸਿਉਂਕ ਭੱਜ ਜਾਣੀ। ਨਹੀਂ ਤੇ ਇੱਕ ਅੱਧਾ ਕੇਲੇ ਦਾ ਬੂਟਾ ਲਾ ਲਓ, ਉਹਦੇ ਨਾਲ ਵੀ ਸਿਉਂਕ ਨਹੀਂ ਆਉਂਦੀ ਲਾਗੇ। ਠੀਕ ਆ ਜੀ। ਬਾਕੀ ਇਹਦਾ ਰਹੀ ਹੁਣ ਇਹਨੂੰ ਆਰਾਮ ਨਾਲ ਚੱਲਣ ਤੋਂ, ਬਹੁਤਾ ਇਹਨੂੰ ਪੰਜਾਬੀ 'ਚ ਵੀ ਤਾਂ ਬਹੁਤੀ ਸਿਰਦਰਦੀ ਲੈਣ ਦੀ ਲੋੜ ਨਹੀਂ ਹੁੰਦੀ। ਆਪਾਂ ਪਾਣੀ ਪਾਉਣਾ ਜੀ ਟਾਈਮ ਨਾਲ, ਉਹ ਨਹੀਂ ਵੇਖਣਾ, ਆਪਾਂ ਬਸ ਦੇਖਣਾ ਵੀ ਲੋੜ ਹੈਗੀ ਤਾਂ ਪਾ ਲਓ। ਸਿਆਲ 'ਚ ਪਾਣੀ ਪਾਉਣ ਦੀ ਲੋੜ ਹੀ ਨਹੀਂ ਪੈਂਦੀ ਇਹਨੂੰ, ਸਰਦੀਆਂ 'ਚ ਨਹੀਂ ਪਾਉਣ ਦੀ ਲੋੜ।
ਗਿੱਲ ਚਾਹੀਦੀ।
ਆ ਗਰਮੀਆਂ 'ਚ ਥੋੜੀ ਇਹਨਾਂ ਦਿਨਾਂ 'ਚ ਪਏਗੀ ਬਸ।
ਹੁਣ ਗਿੱਲ ਬਹੁਤ ਜ਼ਿਆਦਾ ਵਾ।
ਤੇ ਗੋਡੀ ਕਿੰਨੇ ਕੁ ਦਿਨਾਂ ਬਾਅਦ ਕਰ ਲੈਣੀ ਚਾਹੀਦੀ ਆ?
ਗੋਡੀ ਇਹ ਤੁਸੀਂ ਚੈੱਕ ਕਰ ਲਓ, ਜਿੱਦਾਂ ਹੁਣ ਇਹ ਸੈੱਟ ਹੋ ਗਿਆ ਨਾ।
ਹਾਂ ਹਾਂ, ਅੱਛਾ, ਉਹ ਕਰ ਲਓ ਵੀ ਪੋਲਾ ਪੈ ਜਾਵੇ।
ਪੋਲਾ ਆ ਗਿਆ। ਜ਼ਰੂਰੀ ਨਹੀਂ ਵੀ ਆਪਾਂ ਲਿਮਟ ਕੋਈ ਟਾਈਮ ਪੀਰੀਅਡ ਨਹੀਂ ਵੀ 15 ਦਿਨ ਬਾਅਦ ਕਰਨੀ, ਮਹੀਨੇ ਬਾਅਦ ਕਰਨੀ। ਇੱਕ ਦੋ ਗੋਡੀ ਦੀ ਲੋੜ ਪੈਂਦੀ ਇੱਕ ਸਾਈਕਲ 'ਚ ਇਹਨਾਂ ਨੂੰ। 3 ਕੁ ਮਹੀਨੇ 'ਚ ਖਾਦ ਤੁਹਾਡੀ ਬਣ ਜਾਂਦੀ, 3 ਤੋਂ 4 ਮਹੀਨੇ 'ਚ, ਜੇ ਤੁਸੀਂ ਪ੍ਰੋਪਰ ਢੰਗ ਨਾਲ। ਬਹੁਤਾ ਇਹਨੂੰ ਪਏ ਰਹਿਣ ਦਿਓ, ਪੰਜਾਬੀ 'ਚ ਕਿ ਬਹੁਤਾ ਇਹਦੇ ਲਈ ਪਰੇਸ਼ਾਨ ਹੋਣ ਦੀ ਲੋੜ ਨਹੀਂ ਵੀ ਆਹ ਕੰਮ ਕਰਨਾ ਤਾਂ ਉਹ ਕਰਨਾ, ਪਏ ਰਹਿਣ ਦਾ ਕੁਝ ਨਹੀਂ ਹੁੰਦਾ। ਵੱਧ ਤੋਂ ਵੱਧ ਬਰੀਕ ਹੋ ਜਾਂਦੇ, ਮਰ ਕੇ ਕੁਝ ਨਹੀਂ ਹੁੰਦਾ, ਫਿਰ ਪਾਣੀ ਪਾਓ, ਫਿਰ ਠੀਕ ਹੋ ਜਾਂਦੇ। ਇਹਨਾਂ ਕਿਤੇ ਨਹੀਂ ਜਾਂਦੇ, ਤੁਹਾਡੇ ਕਿਤੇ ਜਾਣਾ ਨਹੀਂ ਇਹਨਾਂ।
ਇਹਨਾਂ ਨੂੰ ਕੱਢਣ ਦਾ ਤਰੀਕਾ ਕੀ ਹੈ ਜਿਹੜੀ ਖਾਦ ਬਣ
ਖਾਦ ਕੱਢਣ ਦਾ ਤਰੀਕਾ ਇਹ ਆ ਜੀ, ਆਹ ਵੇਖੋ, ਪਹਿਲਾਂ ਆਪਾਂ ਇਹਨੂੰ ਹਟਾ ਲੈਣਾ ਜੀ ਉੱਤੋਂ। ਪਰਾਲੀ ਪਾਉਣ ਦਾ ਇੱਕ ਹੋਰ ਫਾਇਦਾ ਜੀ, ਇਹ ਰੂੜੀ ਸੁੱਕਦੀ ਨਹੀਂ ਉੱਪਰ।
ਹਾਂਜੀ ਹਾਂਜੀ, ਉਹ ਗਿੱਲਾ ਰਹਿੰਦਾ ਨਾ।
ਗਿੱਲਾ ਰਹਿੰਦਾ।
ਆਹ ਸਿੱਲ ਬਣੀ ਰਹਿੰਦੀ।
ਸਿੱਲ ਬਣੀ ਰਹਿੰਦੀ ਹੈ, ਗਿੱਲੀ ਰਹਿੰਦੀ ਹੈ, ਤੇ ਫਿਰ ਨਹੀਂ ਤੇ ਉੱਪਰ ਰੂੜੀ ਸੁੱਕੀ ਹੋ ਜਾਣੀ, ਉਹ ਵੇਸਟ ਜਾਂਦੀ ਫਿਰ ਸਾਡੀ।
ਉਹ ਖਰਾਬ ਹੀ ਹੁੰਦੀ ਫਿਰ।
ਹਾਂ, ਆਹ ਜਿਸ ਤਰ੍ਹਾਂ ਆਪਾਂ ਲਾ ਲਿਆ ਨਾ ਇਹਨੂੰ, ਆਹ ਵੇਖੋ ਗੰਡੋਏ ਥੱਲੇ, ਆਹ ਡਰ ਕੇ ਥੱਲੇ ਜਾਣ ਡੇ ਆ ਨਾ।
ਹਾਂਜੀ ਹਾਂਜੀ।
ਇਹਨਾਂ ਡਰ ਕੇ ਥੱਲੇ ਆਹ ਥੱਲੇ ਜਾ ਰਹੇ ਹਾਂਜੀ। ਇਹਨੂੰ ਇਦਾਂ ਜਿੱਦਾਂ ਪੈਲੀ ਨੇ ਆਪਾਂ ਇਦਾਂ ਪੰਜੇ ਨਾਲ ਇਦਾਂ ਇਦਾਂ ਫੋਲ ਦੇਣਾ, ਇਦਾਂ ਜਿੱਦਾਂ ਆਪਾਂ ਪੈਲੀ ਵਾਹੁੰਦੇ ਆ।
ਹਾਂਜੀ ਹਾਂਜੀ।
15-20 ਮਿੰਟ ਬਾਅਦ ਤੁਸੀਂ ਦੇਖੋਗੇ ਇਹ ਗੰਡੋਏ ਡਰ ਕੇ ਥੱਲੇ ਚੱਲ ਜਾਣੇ ਆ।
ਉਹ ਕਿੰਨੇ ਅੰਡੇ
ਹਾਂਜੀ, ਅੰਡੇ ਵੇਖੋ, ਅੰਡੇ ਬਹੁਤ ਆ ਜੀ, ਬਹੁਤ ਅੰਡੇ ਦੇ ਦਿੱਤੇ ਨਾ। ਹਾਂਜੀ, ਆਹ ਦੇਖੋ ਅੰਡੇ।
ਆ ਸਾਰੇ ਅੰਡੇ ਹੀ ਦੇ।
ਆਹ ਸਾਰੇ ਅੰਡੇ ਹੀ ਆ ਜੀ।
ਸਲਾਬ ਘੱਟ ਕਰ।
ਹਾਂਜੀ, ਇੰਨਾ ਕੋਈ ਗੱਲ ਨਹੀਂ, ਸਲਾਬ ਹੁਣ
ਆਪਣੇ ਗਏ ਸੀ ਅੰਕਲ ਜੀ, ਉਹ ਕਹਿੰਦੇ ਇਹਨੂੰ ਪਾਣੀ ਬਹੁਤ ਚਾਹੀਦਾ ਆ, ਫਿਰ ਅਸੀਂ ਤਾਂ ਫਿਰ ਪਾਈ
ਚਲੋ ਕੋਈ ਗੱਲ ਨਹੀਂ, ਉਦੋਂ ਚਾਹੀਦਾ ਸੀ ਨਾ।
ਉਹ ਮੈਂ ਕਿਤਾਬ ਤੁਹਾਨੂੰ ਭੇਜ ਦੂੰਗਾ, ਦੇਖ ਲਈ ਉੱਥੇ।
ਆਹ ਵੇਖੋ, ਜਿੱਥੇ ਅਸ਼ੋਕ ਜੀ ਇਹ ਰੂੜੀ ਨਹੀਂ ਪਈ, ਸੌਰੀ, ਪਰਾਲੀ ਨਾਲ ਨਹੀਂ ਢੱਕਿਆ ਗਿਆ,
ਹਾਂਜੀ ਹਾਂਜੀ।
ਸੁੱਕ ਗਿਆ।
ਆਪਣਾ ਉੱਥੇ ਗੋਹਾ ਸੁੱਕ ਗਿਆ। ਇਹ ਸਾਡੇ ਕਿਸੇ ਕੰਮ ਨਹੀਂ ਹੈਗਾ।
ਆ ਕੀੜੀਆਂ ਵੀ ਆ ਇੱਥੇ।
ਕੀੜੀਆਂ ਵੀ ਆ ਗਈਆਂ, ਇਹਨੇ ਕੁਝ ਨਾ ਕੁਝ ਲੈ ਕੇ ਹੀ ਆਉਣਾ, ਸਿਉਂਕ ਇਹਨੇ ਲੈ ਕੇ ਆਉਣੀ ਆ।
ਬਾਹਰ ਕੱਢ ਦਿਓ।
ਠੀਕ ਹੈ ਨਾ? ਚਲੋ ਆਪਾਂ ਇਹਨੂੰ ਹੁਣ ਬਾਹਰ ਕੱਢਤਾ। ਬਸ ਇਹ ਹੁਣ ਪ੍ਰੋਪਰ ਇਹਨੂੰ ਢੱਕ ਕੇ ਰੱਖੋ, ਬਹੁਤਾ ਕੰਮ ਨਾ ਕਰੋ ਇਹ ਤੇ, ਧਿਆਨ ਪਰੇਸ਼ਾਨ ਨਾ ਹੋ ਇਹਦੇ ਲਈ ਵੀ ਕੀ ਕਰਦਾ ਕੀ, ਇਹਨੂੰ ਆਰਾਮ ਨਾਲ ਚੱਲਣ ਦਿਓ। ਅੱਛਾ, ਜਦੋਂ ਇਹਨੂੰ ਆਪਾਂ ਫੋਲ ਦੇਣਾ ਇਦਾਂ, ਵੇਖੋ ਗੰਡੋਏ ਥੱਲੇ ਚੱਲ ਕੇ ਹੁਣ ਨਹੀਂ ਦਿਸਦਾ ਉੱਪਰ।
ਹਾਂਜੀ ਹਾਂਜੀ।
ਠੀਕ ਹੈ ਨਾ? ਫਿਰ ਇਹਦਾ ਕਰਨਾ ਕਿ ਆਪਾਂ ਇਹਨੂੰ ਹੱਥ ਨਾਲ ਇਦਾਂ ਭਾਵੇਂ ਜਾਂ ਕੋਈ ਫੱਟੀ ਨਾਲ ਇਕੱਠਾ ਕਰਕੇ ਇੱਕ ਇੱਥੇ ਢੇਰੀ ਲਾ ਲਈ, ਤਿੰਨ ਚਾਰ ਢੇਰੀਆਂ ਲਾ ਲਈਆਂ ਆਪਾਂ, ਠੀਕ ਹੈ ਜੀ।
ਹਾਂਜੀ।
ਤਿੰਨ ਚਾਰ ਢੇਰੀਆਂ ਲਾ ਕੇ ਫਿਰ ਦੂਜੇ ਬੈੱਡ ਨੂੰ ਕਰ ਲਓ। ਓਨੇ ਚਿਰ ਜੇ ਕੋਈ ਢੇਰੀ 'ਚ ਵੀ ਗੰਡੋਆ ਹੋਊਗਾ ਨਾ, ਉਹ ਵੀ ਥੱਲੇ ਚੱਲ ਜਾਏਗਾ।
ਉਹ ਨਿਕਲ
ਫਿਰ ਚੱਕ ਲਓ ਉਹਨੂੰ, ਫਿਰ ਜਿੰਨੀ ਕੁ ਬਣਦੀ ਨਾਲ ਨਾਲ ਚੱਕੀ ਜਾਓ ਤੇ ਇਹਨੂੰ ਛਾਂ 'ਚ ਸਟੋਰ ਕਰਨਾ।
ਹਾਂਜੀ ਹਾਂਜੀ।
ਧੁੱਪ 'ਚ ਨਹੀਂ ਰੱਖਣਾ, ਜੇ ਬੋਰੀ 'ਚ ਹੀ ਪਾਉਣਾ ਉੱਥੇ ਸਟੋਰ ਕਰ ਲਓ। ਹਾਂ, ਫਿਰ ਇਸ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਵੀ ਕੋਈ ਗੰਡੋਏ ਕੁਛ ਆਪਣੀ ਰੂੜੀ 'ਚ ਚੱਲ ਗਏ ਨੇ, ਇਹਦੇ ਲਾਗੇ ਕੱਚਾ ਗੋਹਾ ਰੱਖ ਦਿਓ, ਉਹਨੂੰ ਪ੍ਰੋਪਰ ਤਰੀਕੇ ਨਾਲ ਠੰਡਾ ਕਰਕੇ ਤੇ ਪਾਣੀ ਪਾ ਕੇ ਠੰਡਾ ਕਰਕੇ ਜਾਂ ਲਾਗੇ ਗੋਹਾ ਰੱਖ ਦਿਓ। ਜਿੱਦਣ ਇਹਨਾਂ ਨੂੰ ਲੋੜ ਹੋਈ, ਜਦੋਂ ਉਹਨਾਂ ਪੂਰੀ ਚੰਗੀ ਤਰ੍ਹਾਂ ਖਾ ਲਈ, ਆਪਣੇ ਆਪ ਇਹਨਾਂ ਉਧਰ ਆ ਜਾਣਾ, ਸ਼ਿਫਟ ਹੋ ਜਾਣਾ।
ਓਕੇ।
ਕਿਉਂਕਿ ਹਰ ਬੰਦਾ ਰੋਟੀ ਲਈ ਭੱਜਦਾ, ਆਪਾਂ ਸਾਰੇ, ਠੀਕ ਹੈ, ਰੋਟੀ
ਆ ਜਿੱਥੇ ਉਹਦੀ ਖੁਰਾਕ ਇਹ ਜਿਹੜੀ ਤਿਆਰ ਕਰਤੀ ਉਹ ਖਤਮ ਹੋ ਗਿਆ।
ਚੀਜ਼ ਦੁਬਾਰਾ ਦੱਸਣਾ, ਕੀ ਤਰੀਕਾ ਕਰਨਾ ਹੈ? ਜਿਸ ਤਰ੍ਹਾਂ
ਜਦੋਂ ਆਪਾਂ ਖਾਦ ਉੱਪਰੋਂ ਲਾਹ ਲਈ ਨਾ, ਫਿਰ ਇਹਨੂੰ ਸਟੋਰ ਕਰਨੀ ਹੁੰਦੀ ਆ, ਆਪਾਂ ਕਿ ਸ਼ੈੱਡ 'ਚ ਜਾਂ ਬਰਾਂਡੇ 'ਚ ਛਾਵੇਂ ਸਟੋਰ ਕਰ ਲਈ ਆ।
ਹਾਂ, ਠੀਕ।
ਠੀਕ ਆ ਜੀ। ਉੱਥੇ ਸਟੋਰ ਕਰਕੇ ਫਿਰ ਇਹਦੇ ਲਾਗੇ ਜੇ ਤੁਹਾਨੂੰ ਲੱਗਦਾ ਵੀ ਯਾਰ ਗੰਡੋਏ ਆ, ਇਹਦੇ 'ਚ ਆਂਡੇ ਆ ਕਿੱਦਾਂ, ਫਿਰ ਵੀ ਸਾਡੇ ਲੱਗਦਾ ਹਾਂ ਭਾਵੇਂ ਗੰਡੋਏ ਵਿੱਚ ਚੱਲ ਗਏ ਹਨਾ, ਉਹਦੇ ਲਈ ਆਪਾਂ ਫਿਰ 2-4 ਬਾਲਟੇ ਗੋਹੇ ਲਿਆ, ਉਹਨੂੰ ਠੰਡਾ ਕਰਕੇ ਉਹਦੀ ਗੈਸ ਕੱਢ ਕੇ 2-3 ਗੋਡੀਆਂ ਕਰਕੇ ਉਹਨੂੰ ਪ੍ਰੋਪਰ ਉਹਦੇ ਲਾਗੇ ਫੇਰ ਰੱਖ ਦਿਓ, ਇਹਦੇ ਲਾਗੇ ਢੇਰੀ ਲਾ ਦਿਓ, ਬਿਲਕੁਲ ਨਾਲ ਕਰਕੇ ਢੇਰੀ ਲਾ ਦਿਓ।
ਹੂੰ। ਹਾਂਜੀ।
ਜਿਹੜਾ ਕੱਢਿਆ ਸੀ ਉਹਦੇ ਨਾਲ
ਜਿਹੜੀ ਖਾਦ ਕੱਢੀ ਉਹਦੇ ਲਾਗੇ ਢੇਰੀ ਲਾ ਦਿਓ। ਉਹਦੇ ਨਾਲ ਇਹ ਹੋਊਗਾ ਵੀ ਜਿਹੜੇ ਗੰਡੋਏ ਕੋਈ ਗਏ ਹੋਣਗੇ ਉਹ ਆਪਣੇ ਆਪ ਉੱਧਰ ਆ ਜਾਣਗੇ, ਸ਼ਿਫਟ ਹੋ ਜਾਣਗੇ।
ਉਹਨੂੰ ਫਿਰ ਚੁੱਕ ਕੇ ਫਿਰ ਵਿੱਚ ਪਾ ਦਿਓ।
ਉਹਨੂੰ ਚੁੱਕ ਕੇ ਫਿਰ ਹਾਂ ਬਾਅਦ 'ਚ ਜਿੱਦਾਂ ਤੁਹਾਡੀ ਮਰਜ਼ੀ ਗਾ ਉਹ ਤਾਂ ਕਰ ਲਓ।
ਨਹੀਂ, ਉਹਦਾ ਚਾਹੇ ਬੈੱਡ ਦੇ ਵਿੱਚ ਹੀ ਰੱਖ ਦੋ ਗੋਹਾ, ਕੱਚਾ ਗੋਹਾ।
ਨਹੀਂ ਨਹੀਂ,
ਨਹੀਂ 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 ਨਹੀਂ,
ਉਹ ਨਹੀਂ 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 ਨਹੀਂ,
ਜਿਹੜਾ ਕੱਢਿਆ
ਜਿਹੜੇ ਇੱਥੋਂ ਕੱਢ ਕੇ ਤੁਸੀਂ ਸਟੋਰ ਕਰ ਲਿਆ ਨਾ, ਬਾਹਰ ਲੈ ਗਏ
ਠੰਡਾ ਕਰਕੇ ਉਹਨੂੰ। ਹਾਂਜੀ।
ਉਹਦੀ
ਆਪਣੇ ਸ਼ੈੱਡ 'ਚ ਲੈ ਗਏ
ਹਾਂ।
ਗੱਲ ਕਰ
ਤੁਸੀਂ,
ਉਹਦੇ ਵਿੱਚੋਂ
ਹਾਂ।
ਜੇ ਉਹਦੇ ਵਿੱਚ ਵੀ ਬਾਈ ਚਾਂਸ ਕੋਈ ਆਂਡੇ ਚੱਲ ਗਏ, ਕੋਈ ਛੋਟੇ
ਗੰਡੋਏ ਨਿਕਲ ਗਏ, ਉਧਰ ਸ਼ਿਫਟ
ਹਾਂਜੀ ਹਾਂਜੀ।
ਛੋਟੇ ਚੱਲ ਗਏ, ਉਹਦੇ ਲਾਗੇ ਤੁਸੀਂ ਠੰਡਾ ਕਰਕੇ ਗੋਹਾ ਰੱਖ ਦਿਓ, ਉਹ ਬੋਰਿਆਂ 'ਚੋਂ ਨਿਕਲ ਕੇ ਉਹ 'ਚ ਆ ਜਾਣਗੇ, ਉਹ ਫੇਰ ਲਿਆ ਕੇ ਇੱਥੇ ਐਡ ਕਰ ਲਿਓ।
ਹਾਂਜੀ ਹਾਂਜੀ।
ਸ਼ਿਫਟ ਕਰਕੇ ਇੱਧਰ ਪਾ
ਤੇ
ਹਾਂ।
ਮਤਲਬ ਬਚਾਅ ਹੋ ਗਿਆ ਨਾ।
ਇਹਦਾ ਇਹ ਆ ਵੀ ਅੱਛਾ ਜਿਹੜੀ ਖਾਦ ਲਾਈ ਆਪਾਂ 4-5 ਵਾਰੀ ਇੱਦਾਂ ਕਰਾਂਗੇ ਤਾਂ ਖਾਦ ਸਾਰੀ ਲੱਥ ਜਾਣੀ ਸਾਡੀ, ਠੀਕ ਹੈ ਨਾ। ਹੌਲੀ ਹੌਲੀ ਜਦੋਂ ਬਣੀ ਉਨੀ ਕੁ ਲਾ ਲਓ ਜਿੰਨੀ ਕੁ ਲੋੜ, ਠੀਕ ਆ।
ਹਾਂਜੀ।
ਜਦੋਂ ਥੱਲੇ ਲੇਅਰ ਰਹਿ ਗਈ 2, 3, 4 ਇੰਚ ਜਿਹੜੀ ਰਹਿ ਗਈ ਆ, ਉਹ 'ਚ ਥੋੜ੍ਹੀ ਬਹੁਤੀ ਖਾਦ ਜਾਂ ਕੱਚਾ ਗੋਹਾ, ਉਹਦਾ ਲਈ ਇੱਦਾਂ ਕਰਨਾ ਵੀ ਇਹਨੂੰ
ਹੂੰ।
ਇੱਕ ਪਾਸੇ।
ਇੱਕ ਪਾਸੇ ਇੱਧਰ ਲੈ ਆਓ ਜਾਂ ਉੱਧਰ ਲੈ ਕਿਸੇ ਪਾਸੇ ਵੀ, ਫਿਰ ਉਸੇ ਤਰ੍ਹਾਂ ਪਹਿਲਾਂ ਗੋਹਾ ਲਓ ਜਿੰਨਾ ਕੁ 'ਚ ਪੈਣਾ 4, 5, 5, 7 ਕੁਇੰਟਲ ਜਿੰਨਾ ਵੀ ਪੈਂਦਾ, ਉਹਨੂੰ ਗੋਹੇ ਨੂੰ ਪਾਣੀ ਪਾ ਕੇ ਪਲਟੀਆਂ 1-2 ਗੁੱਡੀਆਂ ਕਰਕੇ ਠੰਡਾ ਕਰਕੇ ਫਿਰ ਸ਼ਿਫਟ ਕਰ ਦਿਓ, ਗੰਡੋਏ ਆਪਣੇ ਆਪ ਵਿੱਚ ਮੂਵ ਹੋ ਜਾਣਗੇ।
ਹਾਂਜੀ। ਹਾਂ।
ਜਿੱਦਾਂ ਇੱਕ ਸਾਈਡ ਤੇ ਆ ਗਿਆ ਗੰਡੋਏ ਇਕੱਠੇ ਹੋ ਗਏ,
ਉਧਰ ਪਾਸੇ
ਹਾਂਜੀ ਹਾਂਜੀ, ਸਮਝ ਗਿਆ।
ਹਾਂ ਤਾਂ ਫਿਰ ਉਸੇ ਤਰੀਕੇ ਨਾਲ
ਦੂਸਰੇ ਪਾਸੇ ਤਾਜ਼ਾ ਗੋਹਾ ਆ ਗਿਆ, ਉਹ 'ਚੋਂ ਨਿਕਲ ਕੇ ਆਪਣੀ ਉੱਧਰ ਚੱਲ ਜਾਣਾ।
ਆਹੋ, ਦੂਸਰੇ ਪਾਸੇ ਪਹੁੰਚ ਜਾਓਗੇ ਨਾ ਫਿਰ।
ਢੱਕ ਦਿਓ। ਹਾਂਜੀ ਹਾਂਜੀ, ਤਾਂ ਇਹਨੂੰ ਸਾਈਕਲ ਬਣਾਉਣਾ।
ਇਹ ਸਾਈਕਲ ਬਣਾਉਣਾ।
ਹਾਂਜੀ, ਬਾਕੀ ਇਹ ਬਹੁਤ ਵਧੀਆ ਚੀਜ਼ ਆ। ਤੇ ਤੁਸੀਂ ਦੱਸੋ ਜੀ ਤੁਹਾਨੂੰ ਪੰਜਾਬ ਐਗਰੋ ਦਾ ਕੰਮ ਕਿੱਦਾਂ ਲੱਗਾ ਹੈ ਜੀ?
ਨਹੀਂ ਨਹੀਂ, ਬਹੁਤ
ਦੀ ਬੈਸਟ ਪਿੱਛੇ ਟੋਇਆ।
ਹਾਂਜੀ ਹਾਂਜੀ, ਬਾਕੀ ਪਾਣੀ ਦਾ ਵਾਧੇ ਘਾਟੇ ਵਾਸਤੇ ਇਹਨਾਂ ਵਰਮੀ ਵਾਸ਼
ਅੱਛਾ, ਟੋਏ ਟੋਏ ਕਿਉਂ ਪੱਟੇ ਤੁਸੀਂ?
ਪਾਣੀ ਕੱਢਣ ਲਈ।
ਇਹ ਵਰਮੀ ਵਾਸ਼ ਜਿਹੜਾ
ਉਹ ਪਾਣੀ ਕੱਢਣ ਵਾਸਤੇ।
ਜਦੋਂ
ਬਣਦਾ ਇਹਨਾਂ ਦੀ
ਇਹ ਬਰਮੀ ਬਾਸ ਬਣ
ਅੱਛਾ, ਜਿਹੜਾ ਉਹ ਪਾਣੀ ਜਿਹੜਾ ਹੋ ਜਾਂਦਾ ਜੀ।
ਯੂਰਨ ਦਾ ਜਾਂ ਜੋ ਵੀ ਹੈ, ਇਹ ਵੀ ਸਪਰੇਅ ਲਈ ਕੰਮ ਆ ਜਾਏਗਾ।
ਇਹ ਬਰਮੀ ਬਾਸ ਬਣ ਜਾਂਦਾ ਨਾ ਜਿਹੜਾ।
ਇਸ 1.5 ਤੋਂ 2 ਲੀਟਰ ਆਪਾਂ ਇੱਕ ਪੰਪ ਚਲਾਉਣਾ ਜੀ,
ਅੱਛਾ, ਹਾਂਜੀ ਹਾਂਜੀ, ਵਰਮੀ ਵਾਸ਼ ਦਾ।
ਠੀਕ ਹੈ,
ਠੀਕ ਹੈ ਜੀ। ਹਾਂਜੀ, ਉਹ ਤੁਸੀਂ ਬਾਕੀ ਗਰੋਥ ਪ੍ਰਮੋਟਰ ਬਣ ਗਿਆ ਜੀ ਸਾਡਾ ਫ੍ਰੀ 'ਚ।
15 ਲੀਟਰ ਵਾਲੇ। ਪਾਥੀਆਂ ਦੇ ਪਾਣੀ ਵਾਲੀ ਜਗ੍ਹਾ ਵਰਤੋਂ।
ਇੱਕ ਤਾਂ ਇਹਨਾਂ ਦਾ ਪਾਣੀ ਵਾਧਾ ਘਾਟਾ ਨਿਕਲ ਗਿਆ, ਠੀਕ ਹੈ ਜੀ।
ਬਿਲਕੁਲ,
ਹਾਂਜੀ ਹਾਂਜੀ, ਹਾਂ ਮਾਸਟਰ
ਮੋਇਸਚਰ ਜ਼ਿਆਦਾ ਜਿਹੜਾ ਵਾਧੂ ਉਹ ਵੀ ਨਿਕਲ ਗਿਆ ਉਹ।
ਵਰਮੀ ਵਾਸ਼
ਇਹਦੇ ਲਈ ਪ੍ਰੋਪਰ ਥੱਲੇ ਪਹਿਲਾਂ ਨਾ ਵੈਸੇ ਜੇ ਪਾਣੀ ਘੱਟ ਨਿਕਲਦਾ ਤਾਂ ਥੱਲੇ ਅਸ਼ੋਕ ਜੀ ਆਪਾਂ ਕਰ ਸਕਦੇ ਹਾਂ ਵੀ ਥੱਲੇ ਪੱਤੇ ਵਿਛਾ ਸਕਦੇ ਹਾਂ,
ਹਾਂ
ਉਹ ਕੀਤੇ ਹੈ,
ਕੀਤੇ ਆ ਨਾ, ਬਸ
ਹਾਂ ਹਾਂ ਹਾਂ,
ਕੀਤੇ।
ਉਹਦਾ ਕਰਕੇ ਨਿਕਲ।
ਪੱਤੇ ਵਿਛਾਏ ਹੋਏ ਥੱਲੇ।
ਜੇ ਆਪਾਂ ਪੱਤੇ ਨਹੀਂ ਨਾ ਵਿਛਾਉਂਦੇ ਥੱਲੇ ਫਿਰ ਪਾਣੀ ਘੱਟ ਨਿਕਲ, ਕਿਉਂਕਿ ਰਾਹ ਬੰਦ ਹੋ ਜਾਣਾ ਪਾਣੀ ਦਾ।
ਓਕੇ ਓਕੇ। ਅੱਛਾ, ਉਹ ਗੋਹੇ ਨੇ ਕਰ ਦੇਣਾ
ਨਹੀਂ ਨਹੀਂ, ਪੱਤੇ ਵਿਛਾਏ ਦੇ,
ਪੱਤੇ ਪੁੱਤੇ ਵਿਛਾ ਕੇ ਟਹਿਣੀਆਂ ਟੁਣੀਆਂ ਵਿਛਾ ਕੇ ਤਾਂ
ਬੰਦ, ਠੀਕ ਹੈ।
ਪੱਤੇ ਤੋਂ ਰੱਖੇ ਸਾਰੇ
ਬਹੁਤ ਵਧੀਆ।
ਅੱਛਾ, ਇਹ ਪਾਈਪ ਕੋਈ ਜਿੱਦਾਂ ਬੈਗ ਦੇ ਵਿੱਚ ਹੀ ਆਉਂਦੀ ਲੱਗੀ ਉਹ?
ਬੈਗ ਦੇ ਵਿੱਚ ਹੈ।
ਇਹ ਪਾਈਪ ਨਾ ਥੱਲੇ ਜਾਲੀ ਹੁੰਦੀ ਆ, ਉਹਦੇ ਵਿੱਚ ਪਾਈਪ ਆਪਾਂ ਫਿੱਟ ਕਰਕੇ, ਪਾਈਪ ਆਪ ਫਿੱਟ ਕਰਨੀ ਪੈਂਦੀ ਆ ਤੇ ਉਹ ਬਹੁਤ ਵਧੀਆ ਐਗਜ਼ਿਟ ਜਾਲੀ ਹੈਗੀ।
ਅੱਛਾ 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 ਅੱਛਾ। ਮਤਲਬ ਐਗਜ਼ਿਟ ਲਈ ਜਾਲੀ ਹੈ, ਡਰੇਨ ਕਰਨ ਵਾਸਤੇ ਜਾਲੀ ਹੈਗੀ ਹੈ, ਠੀਕ ਹੈ।
ਹਾਂਜੀ ਹਾਂਜੀ, ਜਿਸ ਤਰ੍ਹਾਂ ਇੱਥੇ ਲੱਗੀ ਹੋਣੀ ਸਾਈਡ ਤੇ ਇੱਕ ਕਿਤੇ।
ਉਹ ਪਰੇ ਨੂੰ ਲੱਗੀ ਪਿੱਛੇ ਨੂੰ।
ਉਹ ਅਸੀਂ
ਆਹ ਲੱਗੀ ਹੋਈ ਹੈ ਜਿੱਦਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਜਿੱਦਾਂ ਇਹ ਲੱਗੀ ਨਾ ਇੱਦਾਂ ਉਹਦੇ ਲੱਗੀ।
ਏਦਾਂ ਹੀ ਲੱਗੀ ਉਹ ਉੱਥੇ ਵੀ।
ਅੱਛਾ ਅੱਛਾ,
ਹਾਂਜੀ ਹਾਂਜੀ
ਇਹ ਛਣ
ਨੀਚੇ ਵੀ ਲੱਗੀ ਹੋਈ।
ਨਾਲੇ ਅਸੀਂ ਇਹ ਥੋੜੀ ਜਿਹੀ ਢਲਾਨ ਰੱਖੀ ਦੀ ਹੈ,
ਛਣ ਕੇ ਜਾਂਦਾ ਨਾ ਪਾਣੀ ਫੇਰ।
ਹਾਂਜੀ, ਨਾਲ ਢਲਾਨ ਤਾਂ ਰੱਖੀ
ਜੀ ਜੀ,
ਇਹ ਹਲਕੀ ਜਿਹੀ ਢਲਾਨ ਤੇ ਰੱਖੀ ਦੀ।
ਹੁੰਦੀ। ਹਾਂਜੀ ਹਾਂਜੀ, ਨਹੀਂ ਜੀ ਬਹੁਤ ਵਧੀਆ ਤਰੀਕੇ ਨਾਲ ਆਇਆ ਜੀ ਤੁਸੀਂ, ਬਹੁਤ ਵਧੀਆ ਫਿਟਿੰਗ ਕੀਤੀ ਹੈ ਜੀ, ਸ਼ੇਡ ਵੀ ਵਧੀਆ ਕੀਤੀ ਆ।
ਨਹੀਂ ਠੀਕ ਹੈ, ਫਿਰ ਵਾਧੂ ਪਾਣੀ। ਚਲੋ ਆਹ ਸ਼ੇਡ ਵੀ ਤੁਸੀਂ ਵਧੀਆ ਉੱਪਰ ਦੀ ਕਰ। ਨਹੀਂ ਠੀਕ ਆ, ਪਰਾਲੀ ਵਾਲਾ ਵਧੀਆ ਇੱਕ ਸਿਸਟਮ ਹੈ ਵੀ ਹਨੇਰਾ ਰਹੇਗਾ ਹਮੇਸ਼ਾ ਹੀ,
ਹਾਂ ਹਾਂ, ਹਨੇਰਾ ਰਹੇਗਾ ਫਿਰ ਰੂੜੀ ਨਹੀਂ ਸੁੱਕਦੀ,
ਇਹ ਵੀ ਨਾਲ ਉੱਪਰ ਅਸੀਂ ਇਹ
ਟੈਂਪਰੇਚਰ ਸਾਰਾ ਕੁਛ, ਹਾਂ
ਫਿਰ
ਹਾਰਡ ਵਾਲਾ
ਮੋਇਸਚਰ।
ਪਾਣੀ ਘੱਟ ਪਾਉਣਾ ਪੈਂਦਾ, ਰੋਜ਼ ਪਾਣੀ ਨਹੀਂ ਪਾਉਣਾ ਪੈਂਦਾ ਜੀ। ਹਾਂਜੀ,
ਹਾਂਜੀ ਹਾਂਜੀ।
ਹੂੰ।
ਟੈਂਪਰੇਚਰ ਬਣਾ ਕੇ ਰੱਖਦਾ। ਹੁਣ ਘੱਟੋ ਘੱਟ ਇਹਨੂੰ 15 ਦਿਨ ਤੁਸੀਂ ਪਾਣੀ ਨਹੀਂ ਪਾਉਣਾ, ਫਿਰ ਵੀ ਲੋੜ ਵੇਖ ਲੈਣੀ ਇਹਦੀ।
ਬਿਲਕੁਲ
ਆਹ
ਹਾਂ ਉਹ ਚੈੱਕ
ਉਹ ਚੈੱਕ ਕਰਨੀ, ਹਫਤੇ
ਹੁਣ ਤਾਂ ਪਤਾ ਲੱਗ ਗਿਆ।
ਕਰ, ਜੇ ਨਹੀਂ ਮਹੀਨਾ ਲੋੜ ਨਹੀਂ ਪੈਂਦੀ, ਮਹੀਨਾ ਨਾ ਪਾਓ, ਕੋਈ ਚੱਕਰ ਨਹੀਂ।
ਬਾਅਦ ਚੈੱਕ ਕਰਨੀ ਨਾ।
ਉਹ ਤਾਂ ਹੁਣ ਪਤਾ ਲੱਗ।